ਬੱਤੀ ਇੰਚ ਦੀ L E D ਜੋ ਕਿ ਸਮਾਰਟ ਐਂਡਰੋਇਡ, ਇੱਕ ਸਾਲ ਦੀ ਗਾਰੰਟੀ ਦੇ ਨਾਲ ਪੰਜ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ। ਤੁਹਾਡੇ ਕੋਲ ਪਚਵੰਜਾ ਇੰਚ ਦੀ L E D ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ। ਡੇਢ ਟਨ ਦਾ ਤਿੰਨ ਸਟਾਰ ਇਨਵਰਟਰ ਏਸੀ ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ।
ਸ਼ੋਰੂਮ ਬੰਦ ਕਰਨ ਦਾ ਇਰਾਦਾ ਤਾਂ ਨਹੀਂ ਤੁਹਾਡਾ? ਤੁਸੀਂ ਇੰਨਾ ਰੇਟ ਘੱਟ ਕਰਤਾ, ਦੇਖ ਕੇ ਬੋਲ ਰਹੇ ਹੋ ਤੁਸੀਂ?
ਬਿਲ ਬਿਲਕੁਲ। ਪੱਚੀ ਲੀਟਰ ਦਾ ਗੀਜ਼ਰ ਚੌਵੀ ਸੌ ਨੱਬੇ ਰੁਪਏ ਦੇ ਵਿੱਚ। ਲਾਈਕ ਸ਼ੇਅਰ ਕਰਕੇ ਆ ਜਾਓ, ਤੁਹਾਨੂੰ ਪੰਜ ਸਾਲ ਦੀ ਗਾਰੰਟੀ ਵਾਲਾ ਕਾਰਡ ਵੀ ਦਿੱਤਾ ਜਾਏਗਾ। ਹਾਇਰ ਕੰਪਨੀ ਦਾ ਇੱਕ ਸੌ ਪੈਂਹਠ ਲੀਟਰ ਦਾ ਫ੍ਰਿਜ ਨੌਂ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਕਰਤਾ। ਦੋ ਫੁੱਟ ਦੀ ਚਿਮਨੀ ਜੇ ਸਮਾਰਟ ਕੰਪਨੀ ਦੀ, ਜਿਸ ਦੀ ਇੱਕ ਸਾਲ ਦੀ ਫੁੱਲ ਫੁੱਲ ਗਾਰੰਟੀ ਵਾਰੰਟੀ ਹੈ, ਚਾਰ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਵਿੱਚ ਦਿੱਤੀ ਜਾ ਰਹੀ ਹੈ।
ਤੁਸੀਂ ਰੇਟ ਦੱਸ ਰਹੇ ਹੋ, ਇਹ ਰੇਟ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਇਹ ਸਮਾਨ ਸਾਰਾ ਅਸਲੀ ਵੀ ਹੈ ਕਿ ਸਾਰਾ ਨਕਲੀ ਤਾਂ ਨਹੀਂ ਦੇਈ ਜਾਂਦੇ ਸਾਡੇ ਗ੍ਰਾਹਕਾਂ ਨੂੰ, ਸਾਡੇ ਦਰਸ਼ਕਾਂ ਨੂੰ?
L G ਦੀ machine, washing machine semi automatic ਸੱਤ ਕਿਲੋ ਦੀ, ਪੰਜ ਸਟਾਰ, ਜਿਸ ਦੀ ਪੰਜ ਸਾਲ ਦੀ ਮੋਟਰ ਵਾਰੰਟੀ, ਦੋ ਸਾਲ ਦੀ ਕੰਪਲੀਟ, ਨੌਂ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
Washing machine, ਹੂੰ ਹੂੰ
ਅਸੀਂ ਘਟਾਤਾ ਰੇਟ।
ਬੰਦ ਕਰ। ਹੂੰ
ਇਨਵਰਟਰ ਦੀ ਬੈਟਰੀ ਐਕਸਚੇਂਜ ਆਫਰ ਦੇ ਵਿੱਚ, ਪੁਰਾਣੀ ਲਿਆਓ, ਨਵੀਂ ਲੈ ਜਾਓ।
ਹੂੰ
ਇਹ ਫੁੱਲ ਗਲਾਸ ਕਸਟਮਰ ਨੂੰ ਦੀਵਾਲੀ ਦੇ ਮੌਕੇ ਤੇ ਚਾਲੀ ਰੁਪਏ ਦਾ ਲਗਾ ਕੇ ਦੇਣਾ। ਵੀਡੀਓ ਲਾਈਕ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਦਿਖਾ ਦਿਓ। ਮੋਬਾਈਲਾਂ ਦੇ ਰੇਟ ਵੀ ਲਟਾਵਾ ਕਮਿਊਨੀਕੇਸ਼ਨ ਨੇ ਸਸਤੇ ਕਰਤੇ। ਇਹ ਮੋਬਾਈਲ ਦੇ
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਹਰ ਇੱਕ ਦੁਕਾਨਦਾਰ ਨੇ ਗਿਫਟਾਂ ਦੇ ਆਫਰ ਲਗਾਏ ਹੋਏ ਨੇ, ਪਰ ਇੱਕ ਐਦਾਂ ਦੀ ਸ਼ਾਪ ਤੇ ਲੈ ਕੇ ਆਏ ਹਾਂ ਤੁਹਾਨੂੰ ਜਿੱਥੇ ਕਿ ਇਲੈਕਟ੍ਰੋਨਿਕ ਸਮਾਨ ਦੇ ਸਾਰੇ ਰੇਟ ਸਮਾਨ ਦੇ ਅੱਧੇ ਕਰ ਦਿੱਤੇ ਨੇ ਉਸ ਦੁਕਾਨਦਾਰ ਦੇ। ਤਾਂ ਉਹ ਦੁਕਾਨਦਾਰ ਕੋਈ ਨਵਾਂ ਨਹੀਂ, ਉਹ ਦੁਕਾਨਦਾਰ ਕਾਫੀ ਲੰਬੇ ਸਮੇਂ ਤੋਂ ਆਪਣੇ ਗ੍ਰਾਹਕਾਂ ਦੇ, ਸਾਡੇ ਦਰਸ਼ਕਾਂ ਦੇ ਬਹੁਤ ਫਾਇਦੇ ਕਰਦਾ ਆ ਰਿਹਾ ਹੈ। ਤਾਂ ਇਸ ਨੂੰ ਲੈ ਕੇ ਲਟਾਵਾ ਸਾਡੇ ਨਾਲ ਹੈ। ਲਟਾਵਾ ਜੀ, ਇਸ ਵਾਰ ਤਾਂ ਤੁਸੀਂ ਧਮਾਕੇ ਮਚਾਤਾ, ਦੱਸਿਆ ਜਾ ਰਿਹਾ ਕਿ ਆਫਰ ਬੰਦ, ਰੇਟ ਅੱਧੇ, ਇਹ ਕਿਵੇਂ?
ਬਿਲ ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾ ਸਲਾਮ H N one ਦੇ ਕਸਟਮਰ, ਜਿੰਨੇ ਵੀ ਨਿਊ ਫੇਸਬੁੱਕ ਫਰੈਂਡ ਹੈ, ਜੋ ਵੀ ਚੈਨਲ ਦੇਖਦੇ ਸਰੋਤੇ ਹੈ, ਉਹਨਾਂ ਲਈ ਇਸ ਵਾਰੀ ਦੀਵਾਲੀ ਤੇ ਸਪੈਸ਼ਲ ਧਮਾਕੇ ਕੀਤੇ ਜਾਣਗੇ। ਇਸ ਵਾਰੀ ਅਸੀਂ ਕਿਸੇ ਨੂੰ ਗਿਫਟ ਵਾਲੇ ਝਾਂਸੇ ਦੇ ਵਿੱਚ ਨਹੀਂ ਉਲਝਾਣਾ, ਗਿਫਟ ਦੇ ਕੇ ਪਾਗਲ ਨਹੀਂ ਬਣਾਉਣਾ। ਇਸ ਵਾਰੀ ਅਸੀਂ ਆਪ ਦੇ ਰੇਟ ਰੇਟ ਹੀ ਗਿਫਟਾਂ ਵਾਲੇ ਦੇਣੇ ਆ। ਜੋ ਕਿ ਤੁਹਾਨੂੰ ਰੇਟ ਦੇਣੇ ਆ, ਇੱਕ ਵਾਰੀ ਕਾਪੀ ਪੈਨ ਚੱਕ ਕੇ ਲਿਖ ਲਓ, ਲਿਖ ਕੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰਕੇ ਕਮੈਂਟ ਕਰ ਦਿਓ, ਸਾਨੂੰ ਦੱਸਿਓ ਇਹ ਰੇਟ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਨਹੀਂ ਦੇ ਰਹੇ ਹਾਂ।
ਪਹਿਲਾਂ ਤਾਂ ਐਲਈਡੀ ਦੱਸ ਦਿਓ ਤੁਹਾਨੂੰ ਕਿ ਐਲਈਡੀ ਤੁਸੀਂ, ਮੈਂ ਦੇਖਿਆ ਇੱਕ ਦੋ ਵੀਡੀਓ ਥੋੜੀ, ਐਲਈਡੀ ਤੁਸੀਂ ਅੱਧੇ ਰੇਟ ਕਰਤੇ, ਇੰਨੇ ਘੱਟ ਰੇਟ ਤਾਂ ਕਿਤੇ ਮਿਲੇ ਨਹੀਂ ਰਹੇ।
ਐਲਈਡੀਆਂ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਸ਼ੁਰੂ ਤੋਂ ਹੀ ਕਿੰਗ ਰਿਹਾ।
ਹਾਂ ਹੂੰ
ਐਲਈਡੀਆਂ ਦੇ ਵਿੱਚ ਕਸਟਮਰਾਂ ਦੇ ਵੱਡੇ ਵੱਡੇ ਫਾਇਦੇ ਕਰਦਾ ਰਿਹਾ।
ਹੂੰ
ਬੱਤੀ ਇੰਚ ਦਾ ਰੇਟ ਸੁਣ ਲਓ।
ਹੂੰ
ਬੱਤੀ ਇੰਚ ਦੀ L E D ਜੋ ਕਿ ਸਮਾਰਟ ਐਂਡਰੋਇਡ, ਇੱਕ ਸਾਲ ਦੀ ਗਾਰੰਟੀ ਦੇ ਨਾਲ ਪੰਜ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ, ਪੰਜ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਇੱਕ ਸਾਲ ਦੀ ਗਾਰੰਟੀ ਵਾਲੀ।
ਹੂੰ ਹੂੰ
ਤਰਤਾਲੀ ਇੰਚ ਦੀ L E D ਦਸ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ, ਉਸ ਦੀ ਵੀ ਇੱਕ ਸਾਲ ਦੀ ਗਾਰੰਟੀ ਦਿੱਤੀ ਜਾਏਗੀ।
ਹੂੰ
ਪੰਜਾਹ ਇੰਚ ਦੀ L E D ਉੱਨੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ, ਸਮਾਰਟ ਐਂਡਰੋਇਡ ਵਧੀਆ L E D ਸਾਡੇ ਤੋਂ ਲਾਈਕ ਸ਼ੇਅਰ ਕਰਕੇ ਲੈ ਕੇ ਜਾਓ। ਉਸ ਤੋਂ ਬਾਅਦ ਦਿਖਾਓ ਹਰਤੇਜ ਜੀ, ਵੱਡੀਆਂ ਵੱਡੀਆਂ ਐਲਈਡੀਆਂ ਸਾਡੇ ਕੋਲ ਸਾਰੀਆਂ ਹੁੰਦੀਆਂ।
ਹੂੰ ਹੂੰ
ਇਹ ਨਹੀਂ ਕਿ ਬੱਤੀ, ਤਰਤਾਲੀ, ਪੰਜਾਹ ਦਿਖਾਤੀ।
ਹੂੰ
ਸਾਡੇ ਕੋਲ ਪਚਵੰਜਾ ਇੰਚ ਦੀ L E D ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ, ਪੈਂਹਠ ਇੰਚ ਦੀ, ਕੈਮਰਾਮੈਨ ਜੀ ਦਿਖਾਇਆ ਜਾਵੇ, ਪੈਂਹਠ ਇੰਚ ਦੀ L E D, ਪੈਂਹਠ ਇੰਚ ਦੀ L E D special price ਚੌਂਤੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ।
ਹੂੰ
ਲਾਈਕ ਸ਼ੇਅਰ ਕਰਕੇ ਆ ਜਾਓ, ਗਿਫਟ ਜ਼ਰੂਰ ਦਿੱਤਾ ਜਾਏਗਾ।
ਹੂੰ
ਅਤੇ ਨੰਬਰ ਦੋ, ਸਾਡੇ ਵੱਲੋਂ ਗਿਫਟਾਂ ਦੇ ਜੋ ਪ੍ਰਾਈਜ਼ ਹੁੰਦੇ ਆ ਐਲਈਡੀਆਂ ਦੇ ਵਿੱਚ ਐਡ ਨਹੀਂ ਕਰੇ ਜਾਂਦੇ। ਅਸੀਂ ਕਿਸੇ ਨੂੰ ਕੰਬੋ ਆਫਰ ਨਹੀਂ ਦਿੰਦੇ ਵੀ ਐਲਈਡੀ ਨਾਲ ਐਲਈਡੀ ਫ੍ਰੀ, ਉਹ ਕਸਟਮਰਾਂ ਦਾ ਬੇਵਕੂਫ ਬਣਾਇਆ ਜਾਂਦਾ।
ਹੂੰ
ਸਾਡੇ ਕੋਲੇ ਛਿਆਸੀ ਇੰਚ ਦੀ ਐਲਈਡੀ ਦੇਖੋ ਹਰਤੇਜ ਬਾਈ, ਕਿੱਡੀ ਵੱਡੀ ਐਲਈਡੀ ਹੈ, ਪੂਰਾ ਕਮਰਾ ਜੀ।
ਹੂੰ ਬਹੁਤ ਵੱਡੇ, ਪੂਰਾ ਕਮਰਾ ਹੀ ਹੋ ਗਿਆ ਇੱਕ ਤਰ੍ਹਾਂ।
ਵੱਡੀ ਵੱਡੀਆਂ ਐਲਈਡੀਆਂ ਲਟਾਵਾ ਕਮਿਊਨੀਕੇਸ਼ਨ ਤੇ ਛੋਟੇ ਰੇਟਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ।
ਹਾਂ। ਹੂੰ ਹੂੰ ਹੂੰ
ਆ ਜਾਓ, ਛਿਆਸੀ ਇੰਚ ਦੀ ਐਲਈਡੀ ਅਠਾਸੀ ਹਜ਼ਾਰ ਰੁਪਏ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੇ ਮਿਲਦੀ ਹੈ, ਜਿਸ ਦੀ ਇੱਕ ਸਾਲ ਦੀ ਗਾਰੰਟੀ ਵੀ ਰਹੇਗੀ। ਫੋਰ ਕੇ L E D ਹੋਏਗੀ, ਚਲਾ ਕੇ ਫੀਲ ਕਰਕੇ ਚੈੱਕ ਕਰਕੇ ਲੈ ਕੇ ਜਾਓ। ਦੇਖੋ ਪਚੱਤਰ ਇੰਚ, ਸੱਤਰ ਇੰਚ, ਪੈਂਹਠ ਇੰਚ, ਵੱਡੀਆਂ ਵੱਡੀਆਂ ਸਾਡੇ ਕੋਲ ਸਾਰੀਆਂ ਐਲਈਡੀਆਂ ਅਵੇਲੇਬਲ ਹੁੰਦੀਆਂ ਜੀ।
ਹੂੰ ਹੂੰ ਪਰ ਏਸੀਆਂ ਦਾ ਕੀ ਰੇਟ ਆ ਹੁਣ? ਏਸੀ ਭਾਵੇਂ ਅ, ਸਰਦੀ ਆ ਰਹੀ ਹੈ, ਪਰ ਲੋਕ ਲੈ ਕੇ ਰੱਖ ਲੈਂਦੇ ਨੇ ਏਸੀ।
ਦੇਖੋ, G S T ਘਟਣ ਦੇ ਨਾਲ ਏਸੀਆਂ ਦੇ ਰੇਟ ਵੀ ਘਟ ਚੁੱਕੇ ਨੇ।
ਹੂੰ ਕਿੰਨੇ?
ਉਸ ਤੋਂ ਬਾਅਦ ਦੀਵਾਲੀ ਦੇ ਆਫਰ ਦਿੱਤੇ ਜਾ ਰਹੇ ਨੇ, ਰੇਟ ਹੋ ਗਏ ਓਪਨ, ਗਿਫਟ ਦਾ ਝਾਂਸਾ ਕਿਸੇ ਨੂੰ ਨਹੀਂ ਦੇਣਾ।
ਹੂੰ ਹੂੰ ਹੂੰ
ਡੇਢ ਟਨ ਦਾ ਤਿੰਨ ਸਟਾਰ ਇਨਵਰਟਰ ਏਸੀ, ਡੇਢ ਟਨ ਦਾ ਤਿੰਨ ਸਟਾਰ ਇਨਵਰਟਰ ਏਸੀ, ਜਿਸ ਦੀ ਕੂਲਿੰਗ ਕਪੈਸਿਟੀ ਇਕਵੰਜਾ ਸੌ ਪੰਜਾਹ, ਲਿਖ ਲਓ, ਨੋਟ ਕਰ ਲਓ, ਵੱਡੇ ਵਾਲਾ ਏਸੀ ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਮਿਲਣਾ ਕਿਵੇਂ ਹੈ?
ਹੂੰ
ਲਾਈਕ ਸ਼ੇਅਰ ਕਮੈਂਟ ਕਰਕੇ ਵੀਡੀਓ ਦਾ ਸਕਰੀਨਸ਼ਾਟ ਸਾਨੂੰ ਦਿਖਾਣਾ ਪਏਗਾ। ਇਕਵੰਜਾ ਸੌ ਪੰਜਾਹ ਕੂਲਿੰਗ ਕਪੈਸਿਟੀ ਵਾਲਾ ਵੱਡੇ ਵਾਲਾ ਏਸੀ ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ, ਜਿਸ ਦੇ ਨਾਲ ਦਸ ਫੁੱਟ ਦੀ ਕਾਪਰ ਪਾਈਪ ਫ੍ਰੀ ਦਿੱਤੀ ਜਾਏਗੀ।
ਸ਼ੋਰੂਮ ਬੰਦ ਕਰਨ ਦਾ ਇਰਾਦਾ ਤਾਂ ਨਹੀਂ ਤੁਹਾਡਾ? ਤੁਸੀਂ ਇੰਨਾ ਰੇਟ ਘੱਟ ਕਰਤਾ, ਦੇਖ ਕੇ ਬੋਲ ਰਹੇ ਤੁਸੀਂ?
ਬਿਲ ਬਿਲਕੁਲ ਹਰਤੇਜ ਭਾਈ,
ਕਿਤੇ ਇਹ ਤਾਂ ਨਹੀਂ ਕਿ ਜੋ ਆ ਰਿਹਾ ਮੂੰਹ 'ਚ ਬੋਲੀ ਜਾ ਰਹੇ ਆ, ਅੱਗੇ ਕਸਟਮਰ ਨੇ ਲੈਣ ਆਉਣਾ, ਉਹ ਤੋਂ ਬਾਅਦ ਫਿਰ ਤੁਹਾਡੇ ਤੋਂ ਦੇ ਨਹੀਂ ਹੋਣਾ ਰੇਟ?
ਲਟਾਵਾ ਕਮਿਊਨੀਕੇਸ਼ਨ ਨੇ ਜੋ ਕਿਹਾ ਹੈ ਉਹ ਦਿਆ ਹੈ, ਦਿੰਦੇ ਰਵਾਂਗੇ।
ਹਾਂ ਹਾਂ ਹੂੰ ਹੂੰ
ਇਹ ਨਹੀਂ ਵੀ ਕਸਟਮਰ ਨੂੰ ਰੇਟ ਦੇ ਕੇ ਬੁਲਾ ਲਿਆ। ਲੋਕਾਂ ਨੂੰ ਅੱਜ ਕੱਲ ਫੇਕ ਵੀਡੀਓ ਵੀ ਬੜੀਆਂ ਦੇਖੀਆਂ ਹੋਣੀਆਂ, ਅ, ਜਿਵੇਂ ਕਿ ਕਸਟਮਰਾਂ ਨੇ ਲੋਕਾਂ ਦੀ ਦੁਕਾਨਾਂ ਤੇ ਜਾ ਕੇ ਦੇਖਿਆ ਹੋਣਾ, ਵੀਹ ਹਜ਼ਾਰ ਦਾ ਏਸੀ, ਇੱਕੀ ਹਜ਼ਾਰ ਦਾ ਏਸੀ, ਲੋਕ ਕਹਿ ਕੇ ਦੁਕਾਨ ਤੇ ਬੁਲਾ ਲੈਂਦੇ ਆ, ਉੱਥੇ ਜਾ ਕੇ ਪਤਾ ਲੱਗਦਾ ਹੈ ਵੀ ਐਕਸਚੇਂਜ ਆਫਰ ਦੇ ਵਿੱਚ ਹੈ ਜੀ ਜਾਂ ਜੀਐਸਟੀ ਦੇ ਪੈਸੇ ਐਕਸਟਰਾ ਲਗਾ ਲਏ।
ਹੂੰ।
ਸਾਡੇ ਵੱਲੋਂ ਕੋਈ ਵੀ ਜੀਐਸਟੀ ਦਾ ਪੈਸਾ ਐਕਸਟਰਾ ਨਹੀਂ ਲਿੱਤਾ ਜਾਏਗਾ, ਕੋਈ ਐਕਸਚੇਂਜ ਆਫਰ ਨਹੀਂ ਹੈ। ਸਾਡੇ ਕੋਲ ਇਹ ਫਲੈਟ ਰੇਟ ਨੇ, ਜੋ ਅਸੀਂ ਰੇਟ ਬੋਲ ਰਹੇ ਹਾਂ, ਵੀਡੀਓ ਦਿਖਾ ਕੇ, ਸਕਰੀਨਸ਼ਾਟ ਦਿਖਾ ਕੇ ਸਾਡੇ ਕੋਲ ਆ ਜਾਓ, ਤੁਹਾਨੂੰ ਇਹ ਰੇਟ ਦਿੱਤੇ ਜਾਣਗੇ।
ਸਰਦੀ ਆ ਗਈ, ਗੀਜ਼ਰਾਂ ਦਾ ਪਹਿਲਾਂ ਤੁਸੀਂ ਧਮਾਕਾ ਮਚਾਇਆ ਸੀ, ਮੇਰੇ ਖਿਆਲ ਰਾਜਪੁਰੇ, ਪਟਿਆਲੇ ਗੱਡੀਆਂ ਭਰ ਭਰ ਕੇ ਤੁਹਾਡੇ ਕੋਲ ਗਈਆਂ ਗੀਜ਼ਰਾਂ ਦੀਆਂ।
ਬਿਲਕੁਲ ਜੀ।
ਪਰ ਗੀਜ਼ਰਾਂ ਰੇਟ ਤਾਂ ਨਹੀਂ ਵਧਾਤਾ? ਕਿਉਂਕਿ ਸਰਦੀਆਂ ਦੇ ਵਿੱਚ ਹਮੇਸ਼ਾ ਦੁਕਾਨਦਾਰ ਇਹ ਹੁੰਦੇ ਨੇ ਕਿ ਰੇਟ ਆਪਣੇ ਸਮਾਨ ਦਾ ਚੱਕ ਦਿੰਦੇ ਆ ਕਿ ਹੁਣ ਤਾਂ ਪਤਾ ਹੀ ਸੀਜ਼ਨ ਹੈ।
ਸੀਜ਼ਨ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਆਪਣੇ ਕਸਟਮਰਾਂ ਦੇ ਹਮੇਸ਼ਾ ਹੀ ਫਾਇਦੇ ਕਰਾਂਦਾ ਹੈ। ਇਸ ਵਾਰ ਵੀ ਫਾਇਦੇ ਕਰਾ ਰਹੇ ਹਾਂ। ਗੀਜ਼ਰ ਸੁਣ ਲਓ, ਪੱਚੀ ਲੀਟਰ ਦਾ ਗੀਜ਼ਰ, ਪੱਚੀ ਲੀਟਰ ਦਾ ਗੀਜ਼ਰ ਚੌਵੀ ਸੌ ਨੱਬੇ ਰੁਪਏ ਦੇ ਵਿੱਚ। ਲਾਈਕ ਸ਼ੇਅਰ ਕਰਕੇ ਆ ਜਾਓ, ਤੁਹਾਨੂੰ ਪੰਜ ਸਾਲ ਦੀ ਗਾਰੰਟੀ ਵਾਲਾ ਕਾਰਡ ਵੀ ਦਿੱਤਾ ਜਾਏਗਾ। ਸਾਡੇ ਕੋਲ ਚੌਵੀ ਸੌ ਨੱਬੇ ਰੁਪਏ ਦਾ ਪੱਚੀ ਲੀਟਰ ਦਾ ਗੀਜ਼ਰ ਹੈ। ਹਰਤੇਜ ਭਾਈ, ਅਗਰ ਕੋਈ ਚਾਹੁੰਦਾ ਹੈ ਸਾਡੇ ਕੋਲ ਬ੍ਰਾਂਡ ਦਾ ਗੀਜ਼ਰ ਲੈਣਾ, ਸਾਡੇ ਕੋਲ ਵੱਡੇ ਵੱਡੇ ਬ੍ਰਾਂਡਾਂ ਦੇ ਦੇਖੋ, ਜਿਵੇਂ ਮਹਾਰਾਜਾ ਵਾਈਟ ਲਾਈਨ, B P L। ਹਾਂ, B P L ਦੀ ਇਸ ਵਾਰੀ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। B P L ਦਾ ਗੀਜ਼ਰ ਗਲਾਸ ਟੈਂਕ ਵਾਲਾ, ਜਿਸ ਦੀ ਦਸ ਸਾਲ ਟੈਂਕ ਦੀ ਵਾਰੰਟੀ ਹੈ, ਪੰਜ ਸਾਲ ਦੀ ਕੰਪਲੀਟ ਵਾਰੰਟੀ ਹੈ, ਸਪੈਸ਼ਲ ਰੇਟ ਦਿੱਤਾ ਜਾ ਰਿਹਾ ਚਾਰ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ। ਮਿਲਣਾ ਕਿਵੇਂ ਹੈ? ਵੀਡੀਓ ਲਾਈਕ ਸ਼ੇਅਰ ਕਰਕੇ, ਕਮੈਂਟ ਕਰਕੇ ਆਣਾ ਪਏਗਾ। ਚਾਰ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਗਲਾਸ ਲਾਈਨ ਗੀਜ਼ਰ ਪੱਚੀ ਲੀਟਰ ਦਾ ਪੰਜ ਸਟਾਰ। ਸ਼ੇਅਰ ਕਰਕੇ ਵੀਡੀਓ ਸਾਨੂੰ ਸਕਰੀਨਸ਼ਾਟ ਦਿਖਾ ਦਿਓ, ਇੰਸਟਾਲੇਸ਼ਨ ਤੇ ਤੁਹਾਨੂੰ ਪਾਈਪਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ।
ਫਰਿੱਜ, ਫਰਿੱਜ ਦੀ ਬਹੁਤ ਡਿਮਾਂਡ ਹੁੰਦੀ ਹੈ ਲਟਾਵਾ ਜੀ। ਫਰਿੱਜ ਤੁਹਾਡੇ ਕੋਲ ਬਹੁਤ ਨੇ, ਪਰ ਫਰਿੱਜਾਂ ਦੇ ਵਿੱਚ ਛੋਟੇ ਤੇ ਵੱਡੇ ਫਰਿੱਜ ਦਿਖਾ ਦਿਓ ਕਿਹੜੇ।
ਫਰਿੱਜਾਂ ਦੇ ਵਿੱਚ ਦੋਸਤੋ, ਲਟਾਵਾ ਕਮਿਊਨੀਕੇਸ਼ਨ ਨੇ ਹਾਇਰ ਕੰਪਨੀ ਦਾ ਇੱਕ ਸੌ ਪੈਂਹਠ ਲੀਟਰ ਦਾ ਫਰਿੱਜ ਨੌਂ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਕਰਤਾ। ਤੇ like share, video like share ਕਰਕੇ ਆ ਜਾਓ, ਤੁਹਾਨੂੰ ਨਾਲ ਇੱਕ ਗਿਫਟ ਵੀ ਦਿੱਤਾ ਜਾਏਗਾ। ਹਰਤੇਜ ਭਾਈ ਦਿਖਾਓ, ਇੱਕ ਸੌ ਨੱਬੇ ਲੀਟਰ ਦਾ ਫਰਿੱਜ ਹੈ ਜਿਸ ਦੀ ਦਸ ਸਾਲ ਕੰਪਰੈਸ਼ਰ ਵਾਰੰਟੀ ਹੈ। ਮਿਲਣਾ ਕਿੰਨੇ ਦਾ? ਦਸ ਹਜ਼ਾਰ ਨੌਂ ਸੌ ਨੱਬੇ ਦਾ ਇੱਕ ਸੌ ਨੱਬੇ ਲੀਟਰ ਦਾ ਫਰਿੱਜ। ਵਿਆਹਾਂ ਦੇ ਵਿੱਚ, ਦਾਜ ਬਰੀਆਂ ਦੇ ਵਿੱਚ ਦੇਣ ਵਾਸਤੇ ਬਹੁਤ ਅੱਛਾ ਫਰਿੱਜ ਹੈ। ਗਲਾਸ ਦੀਆਂ ਸ਼ੈਲਫਾਂ। ਦਸ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਇੱਕ ਸੌ ਨੱਬੇ ਲੀਟਰ ਦਾ ਫਰਿੱਜ। ਸਾਡੇ ਕੋਲ ਫਰਿੱਜਾਂ ਦੀ ਬਹੁਤ ਵੈਰਾਈਟੀ ਹੈ।
ਆ ਕੇ ਇੱਕ ਵਾਰੀ ਤੁਸੀਂ ਸਾਡੇ ਤੋਂ ਰੇਟ ਟਰਾਈ ਕਰ ਲਓ, ਤੁਹਾਨੂੰ ਮਾਰਕੀਟ ਨਾਲੋਂ ਫਾਇਦਾ ਹੀ ਕਰਾਵਾਂਗੇ।
ਅੱਛਾ, ਮੈਂ ਇਹ ਦੇਖਿਆ ਚਿਮਨੀਆਂ ਲੱਗੀਆਂ ਹੋਈਆਂ, ਤਾਂ ਅੱਜ ਕੱਲ ਹਰ ਬੰਦਾ ਨਵਾਂ ਘਰ ਬਣਾ ਰਿਹਾ ਹੈ, ਤਾਂ ਅੰਦਰ ਚਿਮਨੀ ਦਾ ਬਹੁਤ ਰਿਵਾਜ ਹੈ।
ਹਾਂਜੀ,
ਅੱਜ ਕੱਲ੍ਹ ਚਿਮਨੀ ਤਾਂ ਲ- ਹਰ ਇੱਕ ਬੰਦਾ ਹੀ ਲਾਉਂਦਾ ਆਪਣੇ ਘਰ।
ਬਿਲਕੁਲ ਜੀ।
ਚਿਮਨੀਆਂ ਕਿਹੜੀ ਕਿਹੜੀ ਤੁਹਾਡੀ ਕੰਪਨੀ ਦੀਆਂ ਤੇ ਕਿੰਨਾ ਕੁ ਰੇਟ ਤੁਸੀਂ ਘੱਟ ਕਰਤਾ ਇਸ ਵਾਰ ਚਿਮਨੀਆਂ ਤੇ? ਕਿਉਂਕਿ ਦੀਵਾਲੀ ਤੇ ਜਿਸ ਤਰੀਕੇ ਨਾਲ ਤੁਸੀਂ ਅੱਧੇ ਰੇਟ ਕਰਤੇ, ਤਾਂ ਕਈ ਲੋਕ ਤਾਂ ਇਹ ਸੋਚਣਗੇ ਕਿ ਲਟਾਵਾ ਜੀ ਬਸ ਕਿਤੇ ਹੋਰ ਹੀ ਕੰਮ ਸ਼ੁਰੂ ਕਰਨ ਲੱਗੇ ਕੋਈ।
ਚਿਮਨੀਆਂ ਦੇ ਵਿੱਚ ਦੋਸਤੋ ਅਸੀਂ ਭੈਣਾਂ ਦੇ ਵੱਡੇ ਫਾਇਦੇ ਕਰਾਣੇ ਆ, ਭੈਣਾਂ ਵਾਸਤੇ ਸਪੈਸ਼ਲ ਰੇਟ ਹੈ। ਸਾਡੇ ਕੋਲੇ ਦੋ ਫੁੱਟ ਦੀ ਚਿਮਨੀ ਜੇ ਸਮਾਰਟ ਕੰਪਨੀ ਦੀ, ਜਿਸ ਦੀ ਇੱਕ ਸਾਲ ਦੀ ਫੁੱਲ ਫੁੱਲ ਗਾਰੰਟੀ ਵਾਰੰਟੀ ਹੈ, ਚਾਰ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਵਿੱਚ ਦਿੱਤੀ ਜਾ ਰਹੀ ਹੈ। ਚਾਰ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਦੋ ਫੁੱਟ ਦੀ ਚਿਮਨੀ ਜੇ ਸਮਾਰਟ ਕੰਪਨੀ ਦੀ ਮਿਲਦੀ ਕਿੱਥੇ ਹੈ? ਲਟਾਵਾ ਕਮਿਊਨੀਕੇਸ਼ਨ ਤੇ। ਮਿਲਣੀ ਕਿਵੇਂ ਹੈ? ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਸਕਰੀਨਸ਼ਾਟ ਦਿਖਾਣਾ ਪਏਗਾ, ਤੁਹਾਨੂੰ ਦੋ ਫੁੱਟ ਦੀ ਚਿਮਨੀ ਚਾਰ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਦਿੱਤੀ ਜਾਵੇਗੀ।
ਇਹ ਸਮਾਨ ਜਿਹੜਾ ਤੁਸੀਂ ਰੇਟ ਦੱਸ ਰਹੇ ਹੋ, ਇਹ ਰੇਟ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਇਹ ਸਮਾਨ ਸਾਰਾ ਅਸਲੀ ਵੀ ਹੈ ਕਿ ਸਾਰਾ ਨਕਲੀ ਤਾਂ ਨਹੀਂ ਦੇਈ ਜਾਂਦੇ ਸਾਡੇ ਗ੍ਰਾਹਕਾਂ ਨੂੰ, ਸਾਡੇ ਦਰਸ਼ਕਾਂ ਨੂੰ?
ਹਰਤੇਜ ਬਾਈ, ਅਸੀਂ G S T ਵਾਲਾ ਬਿੱਲ ਨਾਲ ਕੱਟ ਕੇ ਦੇਣਾ ਹੈ।
ਬਿੱਲ ਵਾਲਾ?
ਬਿੱਲ ਵਾਲਾ।
ਹੂੰ।
ਅਸੀਂ G S T G S T ਕਿਸੇ ਤੋਂ ਉੱਪਰ ਨਹੀਂ ਲੈਣਾ।
Guarantee ਵਾਲਾ।
ਗਾਰੰਟੀ ਅਗਰ ਤੁਹਾਨੂੰ ਬ੍ਰਾਂਡ ਵੱਲੋਂ ਨਹੀਂ ਮਿਲਦੀ, ਲਟਾਵਾ ਕਮਿਊਨੀਕੇਸ਼ਨ ਦੇਵੇਗਾ। ਇਹ ਸਾਡਾ ਵੀਡੀਓ ਦੇ ਵਿੱਚ ਖੁੱਲਾ ਚੈਲੰਜ ਹੈ।
ਤੁਸੀਂ ਆਪ ਕਰਕੇ ਦੋਗੇ ਠੀਕ ਸਾਰਾ?
ਬਿਲਕੁਲ ਜੀ, ਬਿਲਕੁਲ, ਸਾਡੀ ਫੁੱਲ ਗਾਰੰਟੀ ਰਹੇਗੀ। ਅਸੀਂ ਕੰਪਨੀ ਦੇ ਆਥੋਰਾਈਜ਼ਡ ਡੀਲਰ ਹਾਂ, ਅਸੀਂ ਗਾਰੰਟੀ ਦੇ ਵਿੱਚ ਕਸਟਮਰ ਦੀ ਪੂਰੀ ਹੈਲਪ ਕਰਾਂਗੇ। ਅੱਛਾ, ਚਿਮਨੀ ਕਿਸੇ ਨੂੰ ਦੋ ਫੁੱਟ ਦੀ, ਢਾਈ ਫੁੱਟ ਦੀ, ਤਿੰਨ ਫੁੱਟ ਦੀ, ਵਧੀਆ ਤੋਂ ਵਧੀਆ ਸੈਂਸਰ ਵਾਲੀਆਂ ਚਿਮਨੀਆਂ ਲਟਾਵਾ ਕਮਿਊਨੀਕੇਸ਼ਨ ਤੇ ਵਾਜਬ ਰੇਟ ਤੇ ਦਿੱਤੀਆਂ ਜਾ ਰਹੀਆਂ। L G ਦੀ machine, washing machine semi automatic ਸੱਤ ਕਿਲੋ ਦੀ, ਪੰਜ ਸਟਾਰ, ਜਿਸ ਦੀ ਪੰਜ ਸਾਲ ਦੀ ਮੋਟਰ ਵਾਰੰਟੀ, ਦੋ ਸਾਲ ਦੀ ਕੰਪਲੀਟ, ਨੌਂ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
washing machine,
ਅੱਠ ਕਿਲੋ ਦੀ ਮਸ਼ੀਨ ਗਿਆਰਾਂ ਹਜ਼ਾਰ ਨੌਂ ਸੌ ਰੁਪਏ ਦੀ L G brand ਦੀ, ਦਸ ਕਿਲੋ ਦੀ ਮਸ਼ੀਨ ਤੇਰਾਂ ਹਜ਼ਾਰ ਨੌਂ ਸੌ ਨੱਬੇ ਦੀ। ਤੇ ਲਾਈਕ, ਸ਼ੇਅਰ ਕਰਕੇ, ਕਮੈਂਟ ਕਰਕੇ ਸਾਡੇ ਕੋਲ ਸਾਨੂੰ ਸਕਰੀਨਸ਼ਾਟ ਦਿਖਾਣਾ ਪਏਗਾ, ਅਸੀਂ L G ਦੇ ਪ੍ਰਾਈਸ ਵੀ ਤੁਹਾਨੂੰ ਦੇਣ ਜਾ ਰਹੇ ਹਾਂ।
ਲਟਾਵਾ ਜੀ, ਇੰਨਾ ਕੰਪੀਟੀਸ਼ਨ ਹੋ ਗਿਆ ਦੁਕਾਨਦਾਰਾਂ ਦਾ ਕਿ ਇੰਨਾ ਰੇਟ ਗਿਰਾਣਾ ਪੈ ਰਿਹਾ, ਇੰਨਾ ਰੇਟ ਅੱਧਾ ਕਰਨਾ ਪੈ ਰਿਹਾ ਕਿ ਆਪਣਾ ਦੀਵਾਲੀ ਵਾਸਤੇ ਆਪਣੇ ਦਰਸ਼ਕਾਂ ਦਾ, ਆਪਣੇ ਗ੍ਰਾਹਕਾਂ ਦਾ ਫਾਇਦਾ ਕਰਨ ਵਾਸਤੇ।
ਹਰਤੇਜ ਬਾਈ, ਪਹਿਲਾਂ ਕਸਟਮਰਾਂ ਦੀ ਬਹੁਤ ਵੱਡੀ ਲੁੱਟ ਕੀਤੀ ਜਾਂਦੀ ਸੀ।
ਹੂੰ
ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਲੱਖ ਰੁਪਏ ਕਿਰਾਏ ਹੈ, ਉਹ ਵੱਡੀ ਲੁੱਟ ਕਸਟਮਰ ਦੀ ਜੇਬ ਤੋਂ ਹੀ ਕੱਢੇ ਜਾਂਦੇ ਸੀ ਕਿਰਾਏ। ਹੁਣ ਕਿਆ ਹੈ ਕਿ ਸਾਡਾ ਆਪਦਾ ਸ਼ੋਰੂਮ ਹੈ, ਸਾਡਾ ਬਹੁਤਾ ਖਰਚਾ ਨਹੀਂ ਹੈ, ਸਾਨੂੰ ਮਾਰਜਨ ਵੀ ਘੱਟ ਚਾਹੀਦਾ, ਅਸੀਂ ਜਿਸ ਕਰਕੇ ਕਸਟਮਰ ਨੂੰ ਵਧੀਆ ਰੇਟ ਦੇ ਰਹੇ ਹਾਂ।
ਅੱਛਾ, ਇਨਵਰਟਰ ਦੱਸ ਦਿਓ। ਇਨਵਰਟਰ ਦੀ ਬੈਟਰੀ ਦਾ ਬਹੁਤ ਤੁਹਾਡਾ ਬ੍ਰਾਂਡ ਚੱਲਦਾ, ਪਿਛਲੀ ਵਾਰੀ ਬਹੁਤ ਲੋਕ ਲੈ ਕੇ ਗਏ ਨੇ।
ਇਨ ਇਨਵਰਟਰ ਦੀ ਬੈਟਰੀ ਦਾ ਅਸੀਂ ਰੇਟ ਨਹੀਂ ਵਧਾਇਆ, ਅਸੀਂ ਘਟਾਤਾ ਰੇਟ।
ਇਨਵਰਟਰ ਦੀ ਬੈਟਰੀ ਐਕਸਚੇਂਜ ਆਫਰ ਦੇ ਵਿੱਚ ਪੁਰਾਣੀ ਲਿਆਓ, ਨਵੀਂ ਲੈ ਜਾਓ। ਚਾਰ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ ਪੁਰਾਣੀ ਬੈਟਰੀ ਤੁਹਾਨੂੰ ਦੇਣੀ ਪਏਗੀ ਡੇਢ ਸੌ A H ਦੀ। ਦਿਖਾਓ ਕੈਮਰਾਮੈਨ ਜੀ।
ਹਾਂ।
ਚਾਰ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ, ਜਿਸ ਦੀ ਚਾਰ ਸਾਲ ਦੀ ਗਾਰੰਟੀ, ਪਹਿਲੇ ਦੋ ਸਾਲ ਦੀ ਰਿਪਲੇਸਮੈਂਟ ਦਿੱਤੀ ਜਾਏਗੀ ਇਨਵਰਟਰ ਦੀ ਬੈਟਰੀ ਦੀ।
ਹੂੰ ਇਹ ਲੂਮੀਨਸ ਦੇ ਵਿੱਚ ਆਂਦਾ, ਲੂਮੀਨਸ ਕੰਪਨੀ?
ਇਹ ਐਡਵਿਨ ਕੰਪਨੀ ਹੈ।
ਹਾਂ।
ਬਹੁਤ ਅੱਛਾ ਬ੍ਰਾਂਡ ਹੈ, ਨਾਮੀ ਗ੍ਰਾਮੀ ਬ੍ਰਾਂਡ ਹੈ।
ਗਾਰੰਟੀ?
ਗਾਰੰਟੀ ਚਾਰ ਸਾਲ ਦੀ ਰਹੇਗੀ, ਜਿਸ ਤੋਂ ਪਹਿਲੇ ਦੋ ਸਾਲ ਦੇ ਵਿੱਚ ਰਿਪਲੇਸ ਕਰਕੇ ਨਵੀਂ ਬੈਟਰੀ ਦਿੱਤੀ ਜਾਏਗੀ।
ਬਾਬਾ ਜੀ, ਬਾਕੀ ਸਮਾਨ ਤਾਂ ਹੋ ਗਿਆ ਸਾਰਾ। ਫੋਨ ਹੈ ਤੁਹਾਡੇ ਕੋਲ? ਫੋਨ ਦੀ ਅਸੈਸਰੀ ਹੈ? ਪਿਛਲੀ ਵਾਰ ਤੁਸੀਂ ਇੱਕ ਵੀਡੀਓ 'ਚ ਬੋਲੇ ਸੀ ਕਿ ਜਿਹੜਾ ਉੱਪਰ ਗਲਾਸ ਲਾਉਂਦੇ ਆ, ਉਹ ਤੀਹ ਰੁਪਏ ਦਾ, ਵੀਹ ਰੁਪਏ ਦਾ, ਕੁਛ ਇਸ ਤਰੀਕੇ ਦਾ ਰੇਟ ਸੀ। ਉਨਾ ਹੀ ਰੇਟ ਹੈ ਜਾਂ ਵੱਧ ਗਿਆ? ਕਿਉਂਕਿ G S T ਦਾ ਵੀ ਫਰਕ ਪਿਆ ਕਾਫੀ।
ਇਸ ਵਾਰੀ ਅਸੀਂ ਕਸਟਮਰ ਦੇ ਫੋਨਾਂ ਦੇ ਵਿੱਚ ਵੀ ਵੱਡੇ ਫਾਇਦੇ ਕਰਾਣੇ ਆ। ਇਹ ਦੇਖੋ, ਅੱਜ ਕੱਲ ਨਾ ਕਿਆ ਹੈ ਕਿ ਅਸੈਸਰੀ ਦੇ ਵਿੱਚ ਕਸਟਮਰ ਦੀ ਲੁੱਟ ਕੀਤੀ ਜਾਂਦੀ ਹੈ। ਅਸੀਂ ਅਸੈਸਰੀ ਦੇ ਵਿੱਚ ਫੁੱਲ ਗਲਾਸ, ਆ ਦੇਖੋ ਫੁੱਲ ਗਲਾਸ, ਇਹ ਫੁੱਲ ਗਲਾਸ ਕਸਟਮਰ ਨੂੰ ਸੌ, ਡੇਢ ਸੌ, ਦੋ ਸੌ, ਢਾਈ ਸੌ ਦਾ ਤੱਕ ਦੁਕਾਨਦਾਰ ਲਗਾ ਦਿੰਦੇ ਆ। ਅਸੀਂ ਇਹ ਫੁੱਲ ਗਲਾਸ ਕਸਟਮਰ ਨੂੰ ਦੀਵਾਲੀ ਦੇ ਮੌਕੇ ਤੇ ਚਾਲੀ ਰੁਪਏ ਦਾ ਲਗਾ ਕੇ ਦੇਣਾ। ਵੀਡੀਓ ਲਾਈਕ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਦਿਖਾ ਦਿਓ, ਚਾਲੀ ਰੁਪਏ ਦੇ ਵਿੱਚ ਗਲਾਸ ਗਾਰਡ ਲਗਾ ਕੇ ਦਵਾਂਗੇ। ਮੋਬਾਈਲਾਂ ਦੇ ਵਿੱਚ ਕਸਟਮਰਾਂ ਦੇ ਵੱਡੇ ਫਾਇਦੇ ਕਰਾਵਾਂਗੇ। ਮੋਬਾਈਲਾਂ ਦੇ ਰੇਟ ਵੀ ਲਟਾਵਾ ਕਮਿਊਨੀਕੇਸ਼ਨ ਨੇ ਸਸਤੇ ਕਰਤੇ। ਇਹ ਮੋਬਾਈਲ ਦੇਖੋ, ਚਾਰ G B ਚੌਂਹਠ G B ਦੇ ਵਿੱਚ ਅਸੀਂ ਛੇ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ ਦੇਣ ਜਾ ਰਹੇ ਹਾਂ। ਇਸ ਤੋਂ ਸਸਤੇ ਵੀ ਐਂਡਰੋਇਡ ਫੋਨ ਸਾਡੇ ਕੋਲ ਅਵੇਲੇਬਲ ਹੁੰਦੇ ਆ ਤੇ ਅਸੀਂ ਮੋਬਾਈਲਾਂ ਦੇ ਵਿੱਚ ਵੀ ਵੱਡੇ ਫਾਇਦੇ ਕਰਵਾਉਣੇ ਆ, ਅਸੈਸਰੀ ਦੇ ਵਿੱਚ ਵੀ ਕਸਟਮਰ ਦੇ ਵੱਡੇ ਫਾਇਦੇ ਕਰਵਾਉਣੇ ਆ।
ਜੀ, ਹੁਣ ਪਿੰਡ ਸ਼ਹਿਰ ਬਣ ਗਏ, ਹੁਣ ਸ਼ਹਿਰਾਂ ਵਾਲੀ ਫੈਸਿਲਿਟੀ ਪਿੰਡਾਂ 'ਚ ਆ ਗਈ। ਘਰ ਦੇ ਵਿੱਚ ਮਾਈਕ੍ਰੋਵੇਵ ਜਿਹੜੇ ਅੱਜ ਕੱਲ੍ਹ ਲੈ ਕੇ ਆ ਰਹੇ ਨੇ ਜਿਹੜੇ ਨਵੀਆਂ ਨੂੰਹਾਂ ਨੇ, ਹੁਣ ਕਹਿੰਦੇ ਖ- ਗਰਮ ਖਾਣਾ ਮਿਲਣਾ ਚਾਹੀਦਾ, ਉਹ ਤੁਹਾਡੇ ਕੋਲ ਹੈ ਬਿਲਕੁਲ?
ਸਾਡੇ ਕੋਲੇ ਮਾਈਕ੍ਰੋਵੇਵ ਦੀ ਸ਼ੁਰੂਆਤ ਮਾਈਕ੍ਰੋਵੇਵ ਦੀ ਸ਼ੁਰੂਆਤ ਟਾਟਾ ਕੰਪਨੀ ਵੋਲਟਾਸ ਦਾ ਚਾਰ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ।
ਹੂੰ ਹੂੰ
ਉਸ ਤੋਂ ਬਾਅਦ ਸਾਡੇ ਕੋਲੇ I F B the, L G the, I F B the convention, grilled, ਇਸ ਤਰ੍ਹਾਂ ਦੇ ਸਾਰੇ ਮਾਈਕ੍ਰੋਵੇਵ ਬਹੁਤ ਵਧੀਆ ਰੇਟਾਂ ਤੇ ਦਿੱਤੇ ਜਾਂਦੇ ਹਨ। ਸਾਡੇ ਕੋਲ ਵਾਸ਼ਿੰਗ ਮਸ਼ੀਨ ਸੈਮੀ ਆਟੋਮੈਟਿਕ ਤਾਂ ਹੈ ਹੀ ਹੈ, ਸਾਡੇ ਕੋਲ ਫੁੱਲੀ ਆਟੋਮੈਟਿਕ ਵੀ ਦਿੱਤੀ ਜਾਂਦੀ ਹੈ।
ਅੱਛਾ, ਉਹਦੇ 'ਚ ਕੀ ਹੋਏਗਾ?
ਫੁੱਲੀ ਆਟੋਮੈਟਿਕ ਦੇ ਵਿੱਚ ਅੱਜ ਕੱਲ ਬਹੁਤ, ਦਿਖਾਓ ਜੀ ਕੈਮਰਾਮੈਨ ਜੀ, ਫੁੱਲੀ ਆਟੋਮੈਟਿਕ ਮਸ਼ੀਨ ਦੀ ਬੜੀ ਡਿਮਾਂਡ ਆ ਰਹੀ ਹੈ। ਇਹ ਅਸੀਂ ਵਿਦ ਹੀਟਰ ਵਾਲੀ ਮਸ਼ੀਨ ਬਹੁਤ ਸਸਤੇ ਰੇਟਾਂ ਦੇ ਵਿੱਚ, ਸੈਮੀ ਆਟੋਮੈਟਿਕ ਦੇ ਰੇਟਾਂ ਦੇ ਵਿੱਚ ਦੇਣ ਜਾ ਰਹੇ ਹਾਂ, ਜਿਸ ਦੀ ਗਾਰੰਟੀ ਕੰਪਨੀ ਵੱਲੋਂ ਪੂਰੀ ਗਾਰੰਟੀ ਵਾਰੰਟੀ ਹੁੰਦੀ ਹੈ, ਦਸ ਦਸ ਸਾਲ ਦੀ ਮੋਟਰਾਂ ਦੀ ਗਾਰੰਟੀ।
ਅੱਛਾ ਮੋਟਰ ਦੀ ਗਾਰੰਟੀ। ਜੀ, ਇਹ ਚੀਜ਼ਾਂ ਹੁਣ ਤੁਸੀਂ ਸਾਰੀਆਂ ਦੱਸਤੀਆਂ, ਕਸਟਮਰ ਨੇ ਫੋਨ ਵੀ ਕਰਨਾ ਹੈ। ਇੱਕ ਸ਼ਿਕਾਇਤਾਂ ਤੁਹਾਡੀਆਂ ਇਹ ਵੀ ਆਉਂਦੀਆਂ ਰਹੀਆਂ ਪਿੱਛੇ ਜੀ ਕਿ ਫੋਨ ਬਹੁਤ ਘੱਟ ਚੱਕਦੇ ਤੁਸੀਂ, ਉਹਦਾ ਕਾਰਨ ਕੀ ਹੈ?
ਮੈਂ ਆਪਣੇ ਸਾਰੇ ਜੋ ਵੀ ਚੈਨਲ ਦੇਖਦੇ ਸਰੋਤਿਆਂ ਨੂੰ ਕਹਿਣਾ ਚਾਹਾਂਗਾ, ਵੀ ਫੋਨ ਅਸੀਂ ਬਹੁਤ ਘੱਟ ਅਟੈਂਡ ਕਰ ਪਾਉਂਦੇ ਹਾਂ, ਕਿਉਂਕਿ ਅਗਰ ਅਸੀਂ ਫੋਨ ਦੇ ਵਿੱਚ ਰਵਾਂਗੇ ਤਾਂ ਸਾਡਾ ਸਾਹਮਣੇ ਵਾਲਾ ਕਸਟਮਰ ਨਾਰਾਜ਼ ਹੋ ਜਾਂਦਾ।
ਹੂੰ ਹੂੰ ਹੂੰ
ਅਗਰ ਤੁਸੀਂ ਸਾਡੇ ਤੋਂ ਕੁਝ ਪੁੱਛਣਾ ਹੈ, ਸਾਡਾ WhatsApp ਚੌਵੀ ਘੰਟੇ ਔਨ ਰਹਿੰਦਾ ਹੈ।
ਹੂੰ ਹੂੰ
ਤੁਸੀਂ WhatsApp ਤੇ ਬੋਲ ਕੇ ਮੈਸੇਜ ਕਰ ਦਿਓ ਵੀ ਸੱਤ ਕਿਲੋ L G machine ਦਾ ਕਿਆ ਰੇਟ ਹੈ ਜੀ, ਅਸੀਂ ਤੁਹਾਨੂੰ ਟਾਈਪ ਕਰਕੇ ਬੋਲ ਕੇ ਜਿਵੇਂ ਵੀ ਦੱਸਾਂਗੇ।
ਹੂੰ
ਸਾਡੇ ਦੋ ਨੰਬਰ ਹੈ, ਸਕਰੀਨ ਤੇ ਚੱਲ ਰਹੇ ਹੈ, ਉਹ ਦੋਵੇਂ ਨੰਬਰ ਕਸਟਮਰਾਂ ਤੱਕ ਹਰਤੇਜ ਬਾਈ ਦਿੱਤੇ ਜਾਣ ਤੇ ਅਸੀਂ ਕਸਟਮਰ ਦੀ ਬੋਲ ਕੇ ਰੇਟ ਦੇਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਵੇ।
ਹੂੰ ਕਿਸੇ ਬੰਦੇ ਦੇ ਦੋ ਵਿਆਹ ਹੋਣ ਘਰ ਦੇ ਵਿੱਚ, ਦੋ ਧੀਆਂ ਦਾ, ਦੋ, ਤਾਂ ਸਮਾਨ ਤੁਹਾਡੇ ਕੋਲ ਅਵੇਲੇਬਲ ਹੋਏਗਾ? ਕਿਉਂਕਿ ਕਿੰਨਾ ਕੁ ਸਟਾਕ ਹੈ ਤੁਹਾਡੇ ਕੋਲ? ਇਹ ਨਾ ਹੋਏ ਕਿ ਤੁਹਾਡੇ ਕੋਲ ਇੱਥੇ ਸਮਾਨ ਲੈਣ ਵਾਸਤੇ ਆਏ, ਤੁਸੀਂ ਕਹੋ ਕਿ ਨਹੀਂ, ਮੇਰੇ ਕੋਲ ਤਾਂ ਇੱਕ ਪੀਸ ਹੈ ਜੀ।
ਸਾਰਾ ਸਟਾਕ ਸਾਡੇ ਕੋਲ ਅਵੇਲੇਬਲ ਹੁੰਦਾ ਹੈ।
ਹੂੰ
ਅਗਰ ਕੋਈ ਚੀਜ਼, ਕੋਈ ਪ੍ਰੋਡਕਟ ਸ਼ਾਰਟ ਹੋ ਜਾਵੇ ਤਾਂ ਉਹ ਅਸੀਂ ਬੁੱਕ ਕਰ ਲੈਂਦੇ ਹਾਂ, ਬੁੱਕ ਕਰਕੇ ਕਸਟਮਰ ਦੇ ਘਰ ਤੱਕ ਪਹੁੰਚਾਉਂਦੇ ਹਾਂ।
ਹਾਂਜੀ ਹੂੰ
ਅਗਰ ਕੋਈ ਆਪਣੀ ਧੀਆਂ ਦਾ ਵਿਆਹ ਕਰਦਾ, ਜਿਸ ਨੂੰ ਇਕੱਠਾ ਸਮਾਨ ਚਾਹੀਦਾ, ਉਸ ਦੇ ਵਿੱਚ ਅਸੀਂ ਜੋ ਆਪਣੇ ਵੱਲੋਂ ਹੋ ਸਕਦਾ ਹੋਰ ਵੀ ਰਿਆਇਤ ਕੀਤੀ ਜਾਏਗੀ।
Home delivery home delivery free ਹੋਏਗੀ ਕਿੰਨੇ ਕਿਲੋਮੀਟਰ ਤੱਕ, ਇਹ ਵੀ ਸਾਨੂੰ ਦੱਸ ਦਿਓ।
ਹੋ
ਪਿਛਲੀ ਵਾਰੀ ਬਹੁਤ ਰੌਲਾ ਪਿਆ, ਉਹ ਕਹਿੰਦਾ ਕਿ ਇੱਕ ਵਾਰ ਤਾਂ ਬੋਲਦੇ ਨੇ, ਉਸ ਤੋਂ ਬਾਅਦ ਸਾਨੂੰ ਔਖਾ ਹੁੰਦਾ, ਪਰ ਕਿਲੋਮੀਟਰ ਦਾ ਚਾਹੀਦਾ ਜੀ।
ਅਗਰ ਅਗਰ ਸਾਡੇ ਤੋਂ ਕੋਈ ਇਕੱਠਾ ਸਮਾਨ ਲੈਂਦਾ, ਤਿੰਨ ਚਾਰ ਪ੍ਰੋਡਕਟ ਲੈਂਦਾ, ਪੰਜ ਪ੍ਰੋਡਕਟ ਲੈਂਦਾ, ਅਸੀਂ ਉਸ ਨੂੰ ਹੋਮ ਡਿਲੀਵਰੀ ਪੱਚੀ ਤੋਂ ਤੀਹ ਕਿਲੋਮੀਟਰ ਦੇ ਵਿੱਚ ਫ੍ਰੀ ਕਰਕੇ ਦੇਵਾਂਗੇ।
ਹੂੰ ਹੂੰ ਅੱਛਾ, ਇਸ ਵਾਸਤੇ ਕਈ ਲੋਕਾਂ ਕੋਲ ਕੈਸ਼ ਪੈਸਾ ਨਹੀਂ ਹੁੰਦਾ, ਤਾਂ ਲੋਨ ਦੀ ਸੁਵਿਧਾ ਹੈ ਤੁਹਾਡੇ ਕੋਲ? ਕਿਹੜੀ ਕਿਹੜੀ ਕੰਪਨੀ ਦੇ ਲੋਨ ਹੋ ਸਕਦਾ, ਕਿੰਨੇ ਪੈਸੇ ਦੇ ਹੋ ਦੇ ਕੇ ਹੋ ਸਕਦਾ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਇਹ ਵੀ ਥੋੜਾ ਕਲੀਅਰ ਕਰ ਦਿਓ ਸਾਡੇ ਦਰਸ਼ਕਾਂ ਨੂੰ ਇੱਕ ਵਾਰ।
ਅਗਰ ਤੁਹਾਡੇ ਕੋਲ ਪੈਸੇ ਨਹੀਂ ਵੀ ਹੈ, ਆਪਣਾ ਆਧਾਰ ਕਾਰਡ, ਪੈਨ ਕਾਰਡ, ਇੱਕ ਬੈਂਕ ਦਾ ਖਾਤਾ ਨੰਬਰ ਲੈ ਕੇ ਆ ਜਾਓ, ਅਸੀਂ ਤੁਹਾਨੂੰ zero percent zero down payment ਤੇ ਪ੍ਰੋਡਕਟ ਦਵਾਂਗੇ।
ਹੂੰ ਹੂੰ
ਤੇ ਤੁਹਾਡਾ ਸਿਬਲ ਸਕੋਰ ਅੱਛਾ ਹੋਣਾ ਚਾਹੀਦਾ। ਸਾਡੇ ਕੋਲੇ ਬਜਾਜ ਫਾਈਨਾਂਸ ਅਵੇਲੇਬਲ ਹੈ, ਐਚ ਡੀ ਬੀ ਹੈ, I D F C ਹੈ, ਹੋਮ ਕ੍ਰੈਡਿਟ ਹੈ, ਹੋਰ ਕਈ ਇੱਦਾਂ ਦੇ ਫਾਈਨਾਂਸ ਲਟਾਵਾ ਕਮਿਊਨੀਕੇਸ਼ਨ ਤੇ ਉਪਲਬਧ ਹਨ। ਤੁਸੀਂ ਆਪਣੇ ਆਧਾਰ ਕਾਰਡ, ਪੈਨ ਕਾਰਡ ਲੈ ਕੇ, ਆਪਣੇ ਪ੍ਰੂਫ ਲੈ ਕੇ ਸਾਡੇ ਕੋਲ ਆ ਜਾਓ, ਫਾਈਨਾਂਸ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ।
ਲੋਕੇਸ਼ਨ ਕੀ ਹੈ ਤੁਹਾਡੀ? ਥੋੜਾ ਦਰਸ਼ਕਾਂ ਨੂੰ ਇਹ ਵੀ ਸਮਝਾ ਦਿਓ ਕਿਹੜਾ ਨੀਅਰ ਨਜ਼ਦੀਕ ਪੈਂਦਾ, ਕਿਉਂਕਿ ਕੱਲ੍ਹ ਨੂੰ ਮੁਸ਼ਕਲ ਨਾ ਹੋਏ ਕਿਸੇ ਨੂੰ ਆਉਣ ਵਾਸਤੇ ਵੀ।
ਦੋਸਤੋ, ਅਗਰ ਤੁਹਾਨੂੰ ਸਾਡੀ ਲੋਕੇਸ਼ਨ ਨਹੀਂ ਸਮਝ ਆਂਦੀ, ਸਾਡੇ ਤੋਂ WhatsApp ਤੇ ਲੋਕੇਸ਼ਨ ਸਾਡੀ ਲੈ ਲਓ।
ਹੂੰ ਹੂੰ
ਨਿਊ ਚੰਡੀਗੜ੍ਹ ਦੇ ਵਿੱਚ ਮੁੱਲਾਂਪੁਰ ਗਰੀਬਦਾਸ ਇੱਕ ਵੱਡਾ ਕਸਬਾ ਹੈ, ਜਿਸ ਦੇ ਵਿੱਚ I C I C I bank, P N B bank ਦੋਨੋਂ ਇਕੱਠੇ ਹੈ।
ਹੂੰ
ਉਸ ਦੇ ਆਪੋਜ਼ਿਟ ਸਾਡੀ ਦੁਕਾਨ ਹੈ ਲਟਾਵਾ ਕਮਿਊਨੀਕੇਸ਼ਨ ਦੇ ਨਾਮ ਤੇ। ਤੁਸੀਂ WhatsApp ਤੇ ਲੋਕੇਸ਼ਨ ਵੀ ਲੈ ਸਕਦੇ ਹੋ, ਤੁਸੀਂ ਸਾਡੀ ਲੋਕੇਸ਼ਨ Google ਤੇ ਲਗਾ ਕੇ ਵੀ ਆ ਸਕਦੇ ਹੋ। ਮੁੱਲਾਂਪੁਰ ਗਰੀਬਦਾਸ ਨੇੜੇ ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ।
ਇਹ ਸਕੀਮਾਂ ਤੁਹਾਨੂੰ ਇੱਥੇ ਸਾਰੀਆਂ ਲਾਈਵ ਅਵੇਲੇਬਲ ਮਿਲਣਗੀਆਂ।
ਬਿਲਕੁਲ, ਤੁਸੀਂ ਦੇਖੋ ਕਿ ਲਟਾਵਾ ਕਮਿਊਨੀਕੇਸ਼ਨ ਜੋ ਕਿ ਆਪ ਵੀ ਇੱਕ ਬ੍ਰਾਂਡ ਬਣ ਚੁੱਕਾ ਹੈ। ਇਹ ਲੋਕੇਸ਼ਨ ਹੈ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ, ਨੇੜੇ ਆਈਸੀਆਈ ਬੈਂਕ ਤੇ ਨਾਲ ਦੀ ਨਾਲ ਪੀਐਨਬੀ ਬੈਂਕ, ਉਹਨਾਂ ਦੇ ਆਪੋਜ਼ਿਟ ਸਾਈਡ ਲਟਾਵਾ ਕਮਿਊਨੀਕੇਸ਼ਨ ਦੀ ਸ਼ਾਪ ਹੈ। ਬਾਜ਼ਾਰ ਦੇ ਵਿੱਚ ਇੰਨੀ ਕੁ ਮਸ਼ਹੂਰ ਹੈ ਕਿ ਹੁਣ ਪੰਜਾਬ ਦੇ ਵਿੱਚ ਇੰਨੇ ਘੱਟ ਰੇਟ ਕੋਈ ਦੁਕਾਨਦਾਰ ਨਹੀਂ ਦੇ ਰਿਹਾ। ਭਾਵੇਂ ਕਿ ਵੱਡੇ ਵੱਡੇ ਆਫਰ ਸਭ ਨੇ ਲਗਾਏ ਹੋਏ ਨੇ, ਪਰ ਰੇਟਾਂ ਦਾ ਫਰਕ ਜਿਹੜਾ ਹੈ, ਲਟਾਵਾ ਕਮਿਊਨੀਕੇਸ਼ਨ ਕੋਲ ਮਿਲੇਗਾ। ਥੋੜੀ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।